ਹਾਂਜੀ ਸਾਡੋਂ ਮਰਨ ਵਰਤੇ ਬੈਠੇ ਨੂੰ ਕੀ ਕਹਿੰਦਾ ਜੀ ਬਸ ਇਹ ਇੱਕ मतलब ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਆ ਸੋ ਸਾਡਾ ਸਾਰਾ ਹੀ ਹੈ ਕਿਉਂਕਿ ਖੇਤੀ ਨਾਲ ਸਾਰੇ ਜੁੜੇ ਹੋਏ ਆ ਖੇਤੀ ਦੇ ਸਿਰ ਤੇ ਸਾਡਾ ਸਾਰਾ ਕੁਝ ਚੱਲਦਾ ਜੀ ਹਾਂਜੀ ਕਿਸ ਤਰ੍ਹਾਂ ਦੇਖਦੇ ਕੀ ਲਗਾਤਾਰ ਅੰਦੋਲਨ ਚੱਲ ਰਿਹਾ ਹੈ ਉਹਨਾਂ ਸੇ ਦੇ ਡੇ ਬਾਈ ਡੇ ਡਾਊਨ ਹੋ ਰਹੀ ਹੈ ਪਰ ਕੇਂਦਰ ਸਰਕਾਰ ਤੋਂ ਤੇ ਕੋਈ ਵੀ ਹਾਲ ਤੱਕ ਅਸਰ ਨਹੀਂ ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ ਪਰ ਰਿਟਰਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ ਕੋਈ ਗੱਲ ਨਹੀਂ ਐਦਾਂ ਦੇ ਮੈਨੂੰ ਲੱਗਦਾ ਹੁੰਦਾ ਆ ਵੀ ਮਤਲਬ ਐਦਾਂ ਦੀ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ ਕਿਉਂਕਿ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ ਠੀਕ ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਆ ਜਿੱਨਾ ਅਸੀਂ ਇੱਕ ਜੁੱਟ ਹੋ ਕੇ ਖੜਾਂਗੇ ਉਹ ਮਤਲਬ ਇੱਕ ਬੰਦ ਮੁਠੀ ਦੇ ਵਿੱਚ ਪਾਵਰ ਹੁੰਦੀ ਆ ਖੋਲਦੇ ਤਾਂ ਉਹਦੇ ਵਿੱਚ ਕੋਈ ਪਾਵਰ ਨਹੀਂ ਰਹਿੰਦੀ ਤੁਹਾਡੀ ਡੈਲੀਬਾਹ ਸਾਹਿਬ ਨਾਲ ਮੁਲਾਕਾਤ ਕੋਈ ਹਾਂਜੀ ਮੁਲਾਕਾਤ ਮਿਲ ਬਾਬਾ ਬਿਰਫਰਾ ਬਣ ਕੇ ਹਾਂਜੀ ਸਾਹਿਬ ਤੋਂ ਮਰਨ ਵਰਤੇ ਬੈਠੇ ਨੂੰ ਕੀ ਕਹਿੰਦਾ ਜੀ بس ਇਹ ਇੱਕ मतलब ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਹੈ ਸੋ ਸਾਡਾ ਸਾਰਾ ਹੀ ਹੈ ਕਿਉਂਕਿ ਖੇਤੀ ਨਾਲ ਸਾਰੇ ਜੁੜੇ ਹੋਏ ਆ ਖੇਤੀ ਦੇ ਸਿਰ ਤੇ ਸਾਡਾ ਸਾਰਾ ਕੁਝ ਚੱਲਦਾ ਜੀ ਹਾਂਜੀ ਕਿਸ ਤਰ੍ਹਾਂ ਦੇਖਦੇ ਕਿ ਲਗਾਤਾਰ ਅੰਦੋਲਨ ਚੱਲ ਰਿਹਾ ਹੈ ਉਹਨਾਂ ਸੇ ਦੇ ਡੇ ਬਾਈ ਡੇ ਡਾਊਨ ਹੋ ਰਹੀ ਹੈ ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲ ਤੱਕ ਅਸਰ ਨਹੀਂ ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜਰੂਰ ਆਇਆ ਹੈ ਪਰ ਰਿਟਰਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ ਕੋਈ ਗੱਲ ਨਹੀਂ ਐਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਐਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ ਕਿਉਂਕਿ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ ਠੀਕ ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਆ ਜਿੰਨਾ ਅਸੀਂ ਇੱਕ ਜੁੱਟ ਹੋ ਕੇ ਖੜਾਂਗੇ ਉਹ ਮਤਲਬ ਇੱਕ ਬੰਦ ਮੁਠੀ ਦੇ ਵਿੱਚ ਪਾਵਰ ਹੁੰਦੀ ਹੈ ਖੋਲਦੇ ਤਾਂ ਉਹਦੇ ਵਿੱਚ ਕੋਈ ਪਾਵਰ ਨਹੀਂ ਰਹਿੰਦੀ ਤੁਹਾਡੀ ਡੈਲੀਬਾਹ ਸਾਹਿਬ ਨਾਲ ਮੁਲਾਕਾਤ ਕੋਈ ਹਾਂਜੀ ਮੁਲਾਕਾਤ ਮਿਲ ਚੋ ਬਈ ਬਾਬਾ ਬ੍ਰਹਮਣ ਹਾਂਜੀ ਸਾਹਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਣਾ ਜੀ ਬਸ ਇਹ ਇੱਕ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਆ ਸੋ ਸਾਡਾ ਸਾਰਾ ਹੀ ਹੈ ਕਿਉਂਕਿ ਖੇਤੀ ਨਾਲ ਸਾਰੇ ਜੁੜੇ ਹੋਏ ਆ ਖੇਤੀ ਦੇ ਸਰਪਤੀ ਸਾਡਾ ਸਾਰਾ ਕੁਝ ਚੱਲਦਾ ਜੀ ਹਾਂਜੀ ਕਿਸਾਨ ਦੇ ਦੇ ਕੀ ਲਗਾਤਾਰ ਅੰਦੋਲਨ ਚੱਲ ਰਿਹਾ ਹੈ ਉਹਨਾਂ ਸੇ ਤੇ ਡੇ ਬਾਈ ਡੇ ਡਾਊਨ ਹੋ ਰਹੀ ਹੈ ਪਰ ਕੇਂਦਰ ਸਰਕਾਰ ਤੋਂ ਤੇ ਕੋਈ ਵੀ ਹਾਲ ਤੱਕ ਅਸਰ ਨਹੀਂ ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ ਪਰ ਰਿਟਰਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ ਕੋਈ ਗੱਲ ਨਹੀਂ ਐਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਐਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ ਕਿਉਂਕਿ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ ਠੀਕ ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ ਜ ਜਿੰਨਾ ਅਸੀਂ ਇੱਕ ਜੁੱਟ ਹੋ ਕੇ ਖੜਾਂਗੇ ਉਹ ਮਤਲਬ ਇੱਕ ਬੰਦ ਮੁਠੀ ਦੇ ਵਿੱਚ ਪਾਵਰ ਹੁੰਦੀ ਹੈ ਖੋਲਦੇ ਤਾਂ ਉਹਦੇ ਵਿੱਚ ਕੋਈ ਪਾਵਰ ਨਹੀਂ ਰਹਿੰਦੀ ਤੁਹਾਡੀ ਡਿਲੇਵਰ ਸਾਹਿਬ ਨਾਲ ਮੁਲਾਕਾਤ ਹੋਈ ਹਾਂਜੀ ਮੁਲਾਕਾਤ ਮਿਲ ਬਾਬਾ ਭਰਾ ਮਣ ਕੇ ਹਾਂਜੀ ਸਾਹਬ ਤੋਂ ਮਰਨ ਵਰਤੇ ਬੈਠੇ ਨੂੰ ਕੀ ਕਹਾਂ ਜੀ ਬਸ ਇਹ ਇੱਕ मतलब ਜੋ ਸਾਡੇ ਖੇਤੀ ਕਾਨੂੰਨਾਂ ਦਾ ਰੋਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਆ ਸੋ ਸਾਡਾ ਸਾਰਾ ਹੀ ਹੈ ਕਿਉਂਕਿ ਖੇਤੀ ਨਾਲ ਸਾਰੇ ਜੁੜੇ ਹੋਏ ਆ ਖੇਤੀ ਦੇ ਸੱਪਤੀ ਸਾਡਾ ਸਾਰਾ ਕੁਝ ਚੱਲਦਾ ਜੀ ਹਾਂਜੀ ਕਿਸ ਤਰ੍ਹਾਂ ਦੇਖਦੇ ਕੀ ਲਗਾਤਾਰ ਅੰਦੋਲਨ ਚੱਲ ਰਿਹਾ ਹੈ ਉਹਨਾਂ ਸੇ ਦੇ ਡੇ ਬਾਈ ਡੇ ਡਾਊਨ ਹੋ ਰਹੀ ਹੈ ਪਰ ਕੇਂਦਰ ਸਰਕਾਰ ਤੋਂ ਤੇ ਕੋਈ ਵੀ ਹਾਲ ਤੱਕ ਅਸਰ ਨਹੀਂ ਇੱਕ ਵੀ ਜਿਹੜਾ ਸੱਦਾ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ ਪਰ ਰਿਟਰਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ ਕੋਈ ਗੱਲ ਨਹੀਂ ਐਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਐਦਾਂ ਦੀ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ ਕਿਉਂਕਿ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ ਠੀਕ ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ ਜਿੰਨਾ ਅਸੀਂ ਇੱਕ ਜੁੱਟ ਹੋ ਕੇ ਖੜਾਂਗੇ ਉਹ ਮਤਲਬ ਇੱਕ ਬੰਦ ਮੁਠੀ ਦੇ ਵਿੱਚ ਪਾਵਰ ਹੁੰਦੀ ਹੈ ਖੋਲਦੇ ਤਾਂ ਉਹਦੇ ਵਿੱਚ ਕੋਈ ਪਾਵਰ ਨਹੀਂ ਰਹਿੰਦੀ ਤੁਹਾਡੀ ਡਿਲੇਵਰ ਸਾਹਿਬ ਨਾਲ ਮੁਲਾਕਾਤ ਕੋਈ ਹਾਂਜੀ ਮੁਲਾਕਾਤ ਮਿਲ ਚੋ ਜਿਓ ਬਾਬਰਪੁਰਾ